ਲਾ ਕੇ ਬੰਨਿਆ ਕਰ ਇਹਨੂੰ, ਪਾਸ ਦਿਆ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਮੇਰੇ ਪਿੰਡ ਦੀ ਵੀਡੀਓ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਤਾਜੀ ਸੂਈ ਸਵਾਈ ਵਹਿੜ ਹੈ, ਬਾਈ ਦੱਸਦਾ ਚੰਗਾ ਦੁੱਧ ਚਵਾਊਗੀ, ਮਗਰ ਵੱਛੀ ਆ, ਤੇ ਇੱਕ ਡੱਬੀ ਵਹਿੜ ਪ੍ਰਿੰਟ ਵਾਲੀ, ਫੁੱਲ ਵੱਡੀ ਵਹਿੜ, ਚੰਗੇ ਦੁੱਧ ਵਾਲੀ, ਫੁੱਲ ਹੀ ਵਜਨ ਹੈ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ ਹੈ, ਦੰਦਾਂ 'ਚ ਹੀ ਹੈ। ਵੀਰ ਕਹਿੰਦਾ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹਰਪ੍ਰੀਤ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਨੜਿਨਵੇਂ ਇੱਕ ਛਿਆਲੀ ਇਕਿਆਲੀ ਨੌ ਇਕਿਆਲੀ।
ਹਰ ਵੀ ਜੋੜਾ ਵਿਕਾਊ ਆ?
ਹਾਂਜੀ।
ਡੱਬੀ ਕਿੰਨਵਾਂ ਸੂਆ?
ਡੱਬੀ ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਹਜੇ ਰਹਿੰਦੇ ਆ ਦਿਨ ਘੱਟੋ ਘੱਟ ਅੱਠ ਦਿਨ ਪਏ ਆ ਜੀ।
ਅੱਠ ਦਿਨ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਪਹਿਲੇ ਸੂਏ ਦੇ ਦੂਗੇ ਪੱਚੀ ਲੀਟਰ ਦੁੱਧ ਜੀ।
ਪੱਚੀ ਲੀਟਰ।
ਹਾਂਜੀ।
ਕੱਢੀਏ ਬਾਹਰ ਨੂੰ।
ਦੋ ਦੰਦ ਹੀ ਹੈ।
ਮੂੰਹ ਕਹਿ ਦੰਦਾ?
ਦੋ ਦੰਦ ਆ, ਦੋ ਦੰਦ, ਮੂੰਹ ਦਾ ਪਾੜ।
ਦੋਸਤੋ, ਦੋਂਦੀ ਵੱਛੀ, ਪਹਿਲਾ ਸੂਆ, ਪਲੂਣ ਵੈੜ, ਕੱਦ ਕਾਠ ਵੱਡਾ ਹੀ ਹੈ, ਵਜਨ ਬਹੁਤ ਹੈ, ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ, ਹਾਈਟ ਵੀ ਫੁੱਲ ਹੈ, ਲੈਂਥ ਵੀ ਪੂਰੀ ਹੈ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਪਹਿਲਾ ਸੂਆ, ਦੋ ਦੰਦ, ਟੌਪ ਦੀ ਵੱਛੀ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ, ਹਵਾਨਾ ਪੱਟਾਂ 'ਚ ਫਸਿਆ ਪਿਆ।
ਧਲਿਆਰੇ ਦੀ ਔਲ ਜੀ ਕਰਦੀ ਮਾੜੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਧਲਿਆਰੇ ਦੀ ਔਲ ਕਰਦੀ ਆ, ਸੰਗਲ ਪਾਇਆ ਸੀ ਤੇ ਬਾਈ ਨੇ ਹੁਣ ਵੀਡੀਓ ਬਣਾਉਣੀ ਕਰਕੇ ਧਲਿਆਰਾ ਪਾਇਆ, ਤਾਂ ਹੀ ਧਲਿਆਰੇ ਦੀ ਔਲ ਜੀ ਕਰਦੀ ਹੈ।
ਖੁੱਲ ਗਈ ਲੰਮੀ।
ਹੂੰ
ਐਨ ਤੋੜ ਦੇਣੇ ਲੰਮੀ।
ਤੋਰ ਦਿਓ। ਪੱਚੀ ਲੀਟਰ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਜਾਤ ਵਾਲੀ ਵੱਛੀ ਆ, ਜੇ ਜਾਤ ਵਾਲੀ ਪਹਿਲੇ ਸੂਏ ਵੀਹ ਪੱਚੀ ਲੀਟਰ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਆਦੀ ਚਵਾਈ ਵਾਲੇ ਗੁਲਾਬੀ ਥਣ ਆ, ਗੈਪ ਚ ਨਹੀਂ ਖੜਮੇ ਕੱਲੇ ਕੱਲੇ ਲੱਗੇ ਆ। ਬਾਕੀ ਜੇ ਕਿਸੇ ਭੈਣ ਭਰਾ ਨੇ ਫਾਰਮ ਦਾ ਨਵਾਂ ਕੰਮ ਸਟਾਰਟ ਕੀਤਾ ਹੋਵੇ ਜਾਂ ਡੈਰੀ ਦੁੱਧ ਪਾਉਣ ਨੂੰ ਚੰਗੇ ਦੁੱਧ ਵਾਲੀ ਵਹਿੜ ਲੈਣੀ ਹੋਵੇ ਤੇ ਫੁੱਲ ਚੰਗੀ ਵੱਛੀ ਆ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਉੱਪਰੋਂ ਸਵਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਬੰਦ ਹੀ ਬੰਦ।
ਲੈ ਦੰਦ ਦਿਖਾ ਦਿਆਂਗੇ।
ਥਣ ਸੋਹਣੇ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ, ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਹਜੇ ਇੱਕ ਹਫਤਾ ਡੇਟ ਮੁਤਾਬਕ ਕੱਚੀ ਆ।
ਦੋ ਦੰਦ ਹੀ ਹੈ।
ਦੰਦ ਦਿਖਾ ਦੇ ਤੁਹਾਨੂੰ।
ਦੋ ਦੰਦ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ, ਜਿੱਦਣ ਤਿਆਰ ਹੋ ਜਾਂਦੀ ਵੱਛੀ ਲੈਟ ਕੇ ਸੂਣਾ। ਦੰਦੀ ਬਾਈ ਕਹਿੰਦਾ ਵਿਖਾ ਦਿੰਦੇ ਆ, ਦੋ ਦੰਦ ਦੋਂਦੀ ਵੱਛੀ।
ਲੈ।
ਠੀਕ ਹੈ, ਐਚ ਐਫ ਨਸਲ ਦੀ ਪਹਿਲਾ ਸੂਆ, ਟੌਪ ਦੀ ਵੱਛੀ। ਹਰਪ੍ਰੀਤ, ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ,
ਜਾਇਜ਼ ਮੁੱਲ ਦਾ ਇੱਕ ਲੱਖ ਪੰਜ ਹਜ਼ਾਰ ਆ ਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ। ਹੂੰ, ਸਹੀ ਆ ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ, ਇੱਕ ਲੱਖ ਪੰਜ ਹਜ਼ਾਰ। ਸੀਲ ਸਾਹਿਬ ਸੀਲ ਸਾਊ ਪੂਰੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਉਹ ਤਾਂ ਧਲਿਆਰੇ ਕਰਕੇ ਥੋੜਾ ਜਿਹਾ ਔਲ ਜੀ ਮੰਨਦੀ ਸੀ, ਕਿਉਂਕਿ ਧਲਿਆਰਾ ਪਾਇਆ ਨਹੀਂ ਤੇ ਵੀਡੀਓ ਬਣਾਉਣੀ ਕਰਕੇ ਬਾਈ ਨੇ ਪਾਤੀ ਆ। ਹੂੰ, ਵੱਡੀ ਫੁੱਲ ਹੈ। ਬਾਕੀ ਜੇ ਏਡੀ ਵਹਿੜ ਫਾਰਮ ਚੋਂ ਲੈਣੀ ਹੋਵੇ ਫਿਰ ਤਾਂ ਤੁਹਾਨੂੰ ਪਤਾ ਹੀ ਆ, ਫਾਰਮ ਵਾਲੇ ਤਾਂ ਡੇਢ ਦੋ ਲੱਖ ਤੋਂ ਘੱਟ ਮੁੱਲ ਹੀ ਨਹੀਂ ਕਰਦੇ, ਉਹ ਵੀ ਘੱਟੋ ਘੱਟ ਆ। ਤੇ ਜੇ ਕਿਸੇ ਚੰਗੇ ਟੌਪ ਦੇ ਫਾਰਮ 'ਚ ਜਾ ਵੜੀਏ ਤੇ ਤਿੰਨ ਚਾਰ ਲੱਖ ਵਾਲੀ ਆਵਾਜ਼ ਦਿੰਦੇ ਐਡੀ ਵਹਿੜ ਦੀ, ਪਰ ਇੱਕ ਲੱਖ ਪੰਜ ਹਜ਼ਾਰ ਬਿਲਕੁਲ ਜਾਇਜ਼ ਮੁੱਲ ਹੈ। ਦੋ ਨੰਬਰ ਤੇ ਆਈ ਗਿਆ ਹਰਪ੍ਰੀਤ।
ਇਹ ਵੀਰੇ ਜਰਸੀ ਦਾ ਕ੍ਰੋਸ ਆ, ਜਰਸੀ ਵੀ ਮਗਰ ਵੱਛੀ ਦਿੱਤੀ ਇਹਨੇ, ਅੱਜ ਤੜਕੇ ਹੀ ਸੂਈ ਆ, ਜੇਰ ਜੂਰ ਓਕੇ ਹੋ ਕੇ ਪੈ ਗਈ ਜਮਾਂ।
ਠੀਕ ਹੈ, ਪੈ ਗਈ।
ਇਹ ਚਾਰ ਦੰਦ ਆ। ਹਾਂ ਵੀਰੇ, ਇਹ ਚੌਗੀ ਆ ਵੀਰੇ।
ਉਹ ਦੋਂਦੀ ਹੈ ਚੌਗੀ। ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ ਪੰਦਰਾਂ ਲੀਟਰ ਦੀ ਉਮੀਦ ਹੈ ਇਹ ਤੋਂ ਪਹਿਲਾਂ ਤੋਂ ਹੀ।
ਇਹਦਾ ਵੀ ਜਾਇਜ਼ ਜਿਹਾ ਮੁੱਲ ਦੱਸ ਦੇ।
ਇਹਦਾ ਜਾਇਜ਼ ਵੀਰੇ ਚਾਲੀ ਹਜ਼ਾਰ ਲੈ ਲਾਂਗੇ।
ਕੱਢੀਏ ਬਾਹਰ ਨੂੰ। ਦੋ ਨੰਬਰ ਦਾ ਵੀਰ ਕਹਿੰਦਾ ਚਾਲੀ ਹਜ਼ਾਰ ਲੈ ਲਾਂਗੇ। ਪੰਦਰਾਂ ਕਿਲੋ ਦੁੱਧ ਬਾਈ ਦੱਸਦਾ, ਉਮੀਦ ਆ ਇੱਥੇ ਖੁੱਲਾ ਪਿਆ ਜੂ।
ਆਬਾਦੀ ਜੀ ਕਰੀ ਫਿਰਦੀ ਤਾਜੀ ਸੂਈ ਕਰਕੇ ਕੋਈ ਉਹ
ਹੂੰ, ਜਰਸੀ ਕ੍ਰਾਸ ਵੱਛੀ, ਪਹਿਲਾ ਸੂਆ। ਦੋਸਤੋ, ਭਲਾਂ ਜੀਆਂ ਕੀਤੀਆਂ ਵਾ, ਜੇ ਤੁਹਾਨੂੰ ਪਤਾ ਹੀ ਆ ਤਾਜ਼ਾ ਸੂਆ ਪਸ਼ੂ ਕਰ ਜਾਂਦਾ, ਕਿਉਂਕਿ ਅੱਜ ਹੀ ਸੂਈ ਆ।
ਥਣ ਥੁਣ ਬਹੁਤ ਸੋਹਣਾ ਵੱਛੀ ਦਾ।
ਜੇਰ ਬਾਈ ਕਹਿੰਦਾ ਪੈ ਗਈ ਆ, ਇੱਕ ਅੱਧੇ ਦਿਨ ਚ ਭਲਾਂ ਚੱਕ ਜੂਗੀ। ਥਣ ਸੋਹਣੇ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਗੱਭਣ ਵੈੜ ਨੇ ਭਾਲ ਕਰਨੀ ਹੁੰਦੀ ਆ, ਤੋਕੜ ਪਸ਼ੂ ਨੂੰ ਥੋੜੀ ਭਾਲ ਕਰਦਾ ਹੁੰਦਾ। ਅੱਜ ਹੀ ਸੂਈ ਆ, ਇੱਕ ਦੋਵਾਂ ਦਿਨਾਂ 'ਚ ਇਹਨੇ ਭਾਲ ਚੱਕ ਜਾਣੀ ਆ। ਮਗਰ ਵੱਛੀ, ਥਣ ਭਾਂਡੇ ਦੀ ਸਾਫ ਸੁਥਰੀ, ਦੁੱਧ ਮੱਝਾਂ ਵਰਗਾ ਆਊ, ਪੰਦਰਾਂ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ। ਜਰਸੀ ਕ੍ਰਾਸ ਵੱਛੀ ਆ, ਮੱਝ ਵਰਗਾ ਦੁੱਧ ਹੋਊ ਜਮਾ ਚਿੱਟਾ। ਜੇ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਘੱਟੋ ਘੱਟ ਇੱਕ ਲੱਖ ਦਸ ਵੀਹ ਹਜ਼ਾਰ ਦੀ ਆਊਗੀ ਘੱਟੋ ਘੱਟ ਪੰਦਰਾਂ ਕਿਲੋ ਦੁੱਧ ਵਾਲੀ ਮੱਝ, ਤੇ ਇਹਦਾ ਮੱਝ ਵਰਗਾ ਦੁੱਧ ਹੋਣਾ।
ਨਿਆਣਾ ਪਾਲਾ ਭਲਾ ਨਾ ਪਾਲਾ।
ਮੁੱਲ ਇਹਦਾ ਚਾਲੀ ਹਜ਼ਾਰ। ਚਾਲੀ ਹਜ਼ਾਰ ਦੀ ਤਾਂ ਤੁਹਾਨੂੰ ਪਤਾ ਹੀ ਹੈ, ਅਗਲਾ ਫੰਡਰ ਮੱਝ ਨਹੀਂ ਦਿੰਦਾ ਜਿਹਦੇ ਮਗਰ ਕੱਲੀ ਪੂਛ ਹੁੰਦੀ ਹੈ, ਦੁੱਧ ਤਾਂ ਉਹਨੇ ਕਾਹਦਾ ਦੇਣਾ ਫੰਡਰ ਨੇ। ਉਹ ਵੀ ਪੰਜਾਹ ਪਚਵੰਜਾ ਹਜ਼ਾਰ ਦੀਆਂ ਵਿਕੀ ਜਾਂਦੀਆਂ, ਪਰ ਬਿਲਕੁਲ ਜਾਇਜ਼ ਮੁੱਲ ਚਾਲੀ ਹਜ਼ਾਰ, ਮੱਝ ਵਰਗਾ ਦੁੱਧ ਹੋਊ।
ਜਿਵੇਂ ਪਹਿਲਾਂ ਵੱਛੀ ਨੇ ਕੋਈ ਔਲ ਸ਼ੌਲ ਭੂਰਾ ਨਹੀਂ ਕੀਤੀ ਬਈ।
ਠੀਕ ਹੈ, ਮਗਰ ਵੱਛੀ ਆ, ਦੁੱਧ ਪੰਦਰਾਂ ਕਿਲੋ ਪਿਆ ਜੀ।
ਹੂੰ, ਮਗਰ ਮਗਰ ਵੱਛੀ ਹੈ।
ਫੋੜ ਛਾਂਗ ਭੋਰਾ ਆਪਣੀ, ਚਾਰ ਹੀ ਥਣ ਆਦੀ ਚਵਾਈ ਵਾਲੇ, ਬਿਲਕੁਲ ਸਸਤੇ ਮੁੱਲ ਦੀ ਦੋ ਨੰਬਰ ਵੱਛੀ, ਮੂੰਹ ਤੋਂ ਚਾਰ ਦੰਦ ਹੈ, ਪੰਦਰਾਂ ਕਿਲੋ ਦੁੱਧ ਪਿਆ ਜੂ, ਤਾਜੀ ਸੂਈ ਆ, ਮਗਰ ਵੱਛੀ ਆ। ਇੱਕ ਨੰਬਰ ਇੱਕ ਲੱਖ ਪੰਜ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਹਫਤੇ ਦੀ ਕੱਚੀ ਆ, ਪੱਚੀ ਲੀਟਰ ਖੁੱਲਾ ਦੁੱਧ ਬਾਈ ਦੱਸਦਾ ਪਿਆ ਜੂ। ਚੰਗੇ ਇੰਪੋਰਟਡ ਸੀਮਨ ਦੀ ਆ, ਪ੍ਰੈਗਨੈਂਟ ਵੀ ਅੱਗੇ ਚੰਗੇ ਇੰਪੋਰਟਡ ਸੀਮਨ ਤੋਂ ਹੀ ਆ। ਬਾਕੀ ਜਿਹਦੇ ਪਸੰਦ ਆਊ ਬਾਈ ਨੂੰ ਫੋਨ ਲਾ ਲਓ, ਪ੍ਰੋਪਰ ਤੁਹਾਨੂੰ ਸਾਰਾ ਡਾਟਾ ਦੇ ਦੇਣਗੇ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਿਲਕੁਲ ਸਸਤੇ ਮੁੱਲ ਦੀਆਂ ਦੋ ਪਹਿਲਾ ਸੂਆ, ਦੰਦਾਂ 'ਚ ਟੌਪ ਦੀਆਂ ਵਹਿੜਾਂ।
ਲਾਸਟ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।